ਚੱਲ ਰਿਹਾ, ਉਧਰ ਵੀ ਸ਼ਕਲ ਦਿਖਾਓ।
ਥੋੜਾ ਥੋੜਾ ਜਿਹਾ ਖਿੱਲਰ ਜਾਓ, ਕੋਈ ਗੱਲ ਨਹੀਂ।
ਆ ਜੀ, ਆ ਜਾਓ।
ਰਹਿ ਗਿਆ ਕੋਈ? ਥੋੜਾ ਜਿਹਾ ਧਿਆਨ ਰੱਖਿਓ।
ਬੋਲੇ ਸੋ ਨਿਹਾਲ।
ਚਲੋ, ਚਲੋ, ਚਲੋ।
ਉਹ ਵੀ ਇੱਥੇ ਆਇਆ ਔਰ ਰਾਜਕੁਮਾਰ ਜੀ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਪ੍ਰਧਾਨ ਨੇ, ਉਹ ਵੀ ਇੱਥੇ ਆਇਆ, ਉਹਨਾਂ ਦਾ ਵੀ ਅਸੀਂ ਕਮੇਟੀ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਦਾ ਬੇਟਾ ਬਲਜੀਤ ਗੱਗੜ, ਉਹ ਵਧੀਆ ਲਿਖਦੇ ਆ। ਅੱਖਰਾਂ ਵਿੱਚ ਸਮੁੰਦਰ ਰੱਖਾਂ ਮੈਂ ਇਤਬਾਰ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਇਹ ਦੀਵਾ ਵਾਂਗ ਪੰਜਾਬੀ ਦਾ। ਅੱਜ ਮੇਰੇ ਪੰਜਾਬੀ ਵੀਰ, ਲੇਖਕ, ਬੁੱਧੀਜੀਵੀ, ਗੀਤਕਾਰ, ਗਾਇਕ, ਬਹੁਤ ਸਾਰੇ ਇੱਥੇ ਫਨਕਾਰ ਇੱਥੇ ਪਹੁੰਚੇ ਆ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਮੈਂ ਸਾਡੇ ਵਿਸ਼ੇਸ਼ ਸਰਪ੍ਰਸਤ ਸੁਰਿੰਦਰ ਸੇਠੀ ਜੀ, ਜਿਨ੍ਹਾਂ ਨੇ ਕਮੇਟੀ ਨੂੰ ਬਹੁਤ ਵੱਡਾ ਸਹਿਯੋਗ ਦਿੱਤਾ, ਉਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਨਾਲ ਹੀ ਇਨਸਾਨ ਨੇ, ਅਸੀਂ ਇਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸੂਬਾ ਸਾਹਿਬ ਦਾ।
ਔਰ ਚਾਂਦੀ ਰਾਮ ਚਾਂਦੀ ਜੀ ਦੇ ਪਰਿਵਾਰ, ਸੰਜੀਵ ਚਾਂਦੀ ਜੀ, ਉਹਨਾਂ ਦਾ ਖਿਆਲ ਰੱਖਿਓ। ਉਹਨਾਂ ਨੂੰ ਮਾਂ ਦਾ ਪਿਆਰ ਨਹੀਂ ਪੂਰਾ ਮਿਲਿਆ, ਪਿਓ ਦਾ ਪਿਆਰ ਨਹੀਂ ਮਿਲਿਆ। ਇਹ ਤਾਂ ਮਾਂ ਪਿਓ ਜਿਹੜੇ ਬਾਹਰੇ ਬੰਦੇ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਸਮਾਜ ਦੀਆਂ ਫੁੱਟਪਾਥ ਠੋਕਰਾਂ ਕਿਹੋ ਜਿਹੀਆਂ ਹੁੰਦੀਆਂ।
ਸਰ, ਕੀ ਨਾਮ ਹੈ ਤੁਹਾਡਾ?
ਸੰਜੀਵ ਕੁਮਾਰ।
ਅੱਜ ਚਾਂਦੀ ਰਾਮ ਚਾਂਦੀ ਜੀ ਤੁਹਾਡੇ ਕੀ ਲੱਗਦੇ ਆ?
ਪਿਤਾ ਜੀ।
ਪਿਤਾ ਜੀ ਸੀਗੇ। ਅੱਜ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ ਲੁਧਿਆਣਾ ਵਿਖੇ ਪੰਜਾਬੀ ਭਵਨ ਦੇ ਵਿੱਚ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ?
ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਪਾਲ ਪੰਜਾਬੀ ਸਰ ਜੀ ਦਾ, ਜਿਹੜੇ ਕਿ ਸਾਡੇ ਵੱਡੇ ਭਰਾ ਆ, ਅਤੇ ਉਹਨਾਂ ਵੱਲੋਂ ਇਹ ਬਰਸੀ ਕਰਾਈ ਜਾ ਰਹੀ ਹੈ। ਬਹੁਤ ਬਹੁਤ ਧੰਨਵਾਦ।
ਕਿੱਦਾਂ ਲੱਗਦਾ ਵੀ ਤਕਰੀਬਨ ਕਿੰਨੇ ਸਾਲ ਬਾਅਦ ਤਕਰੀਬਨ ਅੱਗੇ ਨਾ ਉਹਨਾਂ ਦੀ ਬਰਸੀ ਬਹੁਤ ਘੱਟ ਮਨਾਈ ਗਈ ਹੈ, ਕੀ ਉਤਸ਼ਾਹ ਤੁਹਾਡੇ ਪਰਿਵਾਰ ਵੱਲੋਂ ਹੁਣ ਦੁਬਾਰਾ ਦਿੱਤਾ ਜਾਊਗਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਸਾਰਿਆਂ ਨੂੰ?
ਕਹਿਣਾ ਤਾਂ ਅਸੀਂ ਇਹ ਚਾਹੁੰਦੇ ਹਾਂ ਜੀ, ਮੈਂ ਇਹਨਾਂ ਨੂੰ ਬਹੁਤ ਹੀ ਲੇਟ ਮਿਲਿਆ ਅਤੇ ਜਿਹੜੇ ਕਿ ਆਹ ਪਹਿਲੀ ਵਾਰ ਬਰਸੀ 'ਤੇ ਆ ਰਿਹਾ।
ਠੀਕ ਹੈ ਜੀ, thank you ਜੀ। ਜਸਵੀਰ ਜੱਜ ਜੀ, ਕੀ ਕਹਿਣਾ ਚਾਹੁੰਦੇ ਆ? ਚਾਂਦੀ ਰਾਮ ਚਾਂਦੀ ਜੀ ਦੀ ਬਰਸੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਪਹਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੁਗਾਣਿਆਂ ਦੇ ਬਾਦਸ਼ਾਹ ਉਸਤਾਦ ਚਾਂਦੀ ਰਾਮ ਚਾਂਦੀ ਜੀ, ਜਿਨ੍ਹਾਂ ਨੇ ਲੈ ਜਾ ਛੱਲੀਆਂ ਭਨਾਲੀ ਦਾਣੇ ਮਿੱਤਰਾ ਦੂਰ ਦੀਆ ਦੂਰ ਦਿਆ, 29ਵੀਂ ਬਰਸ਼ੀ ਮਨਾਈ ਜਾ ਰਹੀ ਆ ਸਾਰੇ ਸ਼ਾਗਿਰਦ ਤੇ ਸਾਰੇ ਸਹਿਯੋਗ ਦੇ ਨਾਲ। ਇਹ ਬਹੁਤ ਵੱਡਾ ਉਪਰਾਲਾ ਕਿ ਪੁਰਾਣੇ ਆਰਟਿਸਟਾਂ ਨੂੰ ਯਾਦ ਕੀਤਾ ਗਿਆ ਤੇ ਚਾਂਦੀ ਰਾਮ ਜੀ ਚਾਂਦੀ ਸੱਭਿਆਚਾਰਕ ਮੰਚ ਲੁਧਿਆਣਾ ਵੱਲੋਂ, ਜਿਹਦੇ ਪ੍ਰਧਾਨ ਪਾਲ ਪੰਜਾਬੀ ਤੇ ਨਾਲ ਹੋਰ ਵੀ ਅਹੁਦੇਦਾਰ ਆ, ਅਸੀਂ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਉਪਰਾਲਾ ਬੜੇ ਪਿਛਲੇ ਸਾਲਾਂ ਤੋਂ ਵੀ ਚੱਲਦਾ ਆਇਆ ਕਿ ਇਹ ਪਾਪਾ ਜੀ ਦਾ ਮੇਲਾ ਬਹੁਤ ਖੂਬਸੂਰਤ ਮਨਾਇਆ ਗਿਆ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣਾ ਚਾਹੁੰਦੇ ਸਰ ਅੱਜ ਜਿਹੜਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹੈ ਜੀ ਗੁਰਬਖਸ਼ ਸੂਬਾ, ਸੂਬਾ ਦੇਸੀਆਂ ਵਾਲੇ, ਜੰਗਲਾਤ ਅਫਸਰ ਜਲੰਧਰ।
ਸਰ, ਅੱਜ ਜਿਵੇਂ ਕਿ ਚਾਂਦੀ ਰਾਮ ਚਾਂਦੀ ਜੀ ਦੇ ਅੱਜ ਸ਼ਰਧਾਂਜਲੀ ਸਮਾਰੋਹ ਰੱਖਿਆ ਗਿਆ ਵਾ, 29ਵੀਂ ਮਨਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਜੀ ਜੀ, ਬਹੁਤ ਵਧੀਆ ਕਾਰਜ ਆ ਜੀ। ਇਹੋ ਜਿਹੇ ਕਾਰਜ ਹਮੇਸ਼ਾ ਮਨਾਉਣੇ ਚਾਹੀਦੇ ਆ ਔਰ ਹਰ ਸ਼ਹਿਰ ਦੇ ਵਿੱਚ ਮਨਾਉਣੇ ਚਾਹੀਦੇ ਆ। ਚਾਂਦੀ ਰਾਮ ਚਾਂਦੀ ਤੇ ਬੀਬੀ ਸ਼ਾਂਤੀ ਜੀ ਦਾ ਦੁਨੀਆ ਨੂੰ, ਪੂਰੇ ਦੇਸ਼ ਵਾਸੀ, ਦੇਸ਼ ਵਿਦੇਸ਼ਾਂ ਵਿੱਚ ਪੂਰਾ ਇਹਨਾਂ ਦਾ ਨਾਂ ਆ। ਦੁਗਾਣਾ ਜੋੜੀ, ਦੁਗਾਣਾ ਜਿਹੜੀ ਗੀਤ ਚਾਲੂ ਹੋਇਆ ਇਹਨਾਂ ਨੇ ਕੀਤੇ ਆ। ਬਹੁਤ ਦੁਗਾਣਾ ਜੋੜੀ ਬਹੁਤ ਵਧੀਆ ਸੀ। ਇੱਦਾਂ ਦੇ ਮੇਲੇ ਲੱਗਣੇ ਚਾਹੀਦੇ ਆ।
ਸਰ, ਅੱਜ ਜਾਣੀ ਕਿ ਕਿੰਨੇ ਚਿਰ ਤੋਂ ਲਗਾਤਾਰ ਇਹਨਾਂ ਦਾ ਬੜਾ ਚਿਰ ਹੋ ਗਿਆ ਇਹਨਾਂ ਦੀ ਡੈਥ ਹੋਈ ਨੂੰ, ਉਸ ਤੋਂ ਬਾਅਦ ਇਹਨਾਂ ਦੇ ਸ਼ਾਗਿਰਦਾਂ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਕਰ ਰਹੇ ਜੀ ਬਿਲਕੁਲ, ਬਸ ਕਰਨੇ ਚਾਹੀਦੇ, ਕਰ ਨਹੀਂ ਰਹੇ।
ਕੀ ਨਾ
ਜਿੱਡਾ ਵੱਡਾ ਨਾਂ ਸੀਗਾ ਨਾ ਜੀ, ਓਡਾ ਵੱਡਾ ਨਹੀਂ ਕਰ ਨਹੀਂ ਰਹੇ ਹੈਗੇ, ਜਦ ਕਿ ਹੁਣ ਵੱਡਾ ਹੋਣਾ ਚਾਹੀਦਾ।
ਅੱਜ ਕੀ ਕਹਿਣਾ ਚਾਹੁੰਦੇ, ਅੱਜ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਬਸ ਹਰ ਸਾਲ ਇਹ ਮਨਾਉਣੇ ਚਾਹੀਦੇ ਆ ਜੀ, ਇਹਨਾਂ ਦੇ ਬਰਸੀਆਂ ਮਨਾਉਣੀਆਂ ਚਾਹੀਦੀਆਂ ਆ ਜੀ, ਜਨਮ ਦਿਨ ਬਰਸੀਆਂ ਮੰਨਣੀਆਂ ਚਾਹੀਦੀਆਂ ਆ, ਸ਼ਾਗਿਰਦਾਂ ਨੂੰ ਨਹੀਂ, ਬਾਕੀਆਂ ਨੂੰ ਵੀ, ਸਾਰਿਆਂ ਨੂੰ ਵੀ।
ਜਿਨ੍ਹਾਂ ਨੂੰ ਇਹਨਾਂ ਨੇ ਰੋਜੀ ਰੋਟੀ ਦੇ ਵਿੱਚ ਪਾਇਆ, ਉਹਨਾਂ ਦਾ ਫਰਜ਼ ਬਣਦਾ ਆ ਵੀ ਆਪਣੇ ਉਸਤਾਦ ਦਾ ਨਾਮ ਉੱਚਾ ਕੀਤਾ ਜਾਵੇ।
ਠੀਕ ਹੈ ਜੀ। ਜੀ ਸਰ, ਅੱਜ ਕੀ ਕਹਿਣਾ ਚਾਹੁੰਦੇ ਚਾਂਦੀ ਰਾਮ ਚਾਂਦੀ ਜੀ, ਜਿਹੜੇ ਕਿ ਜਿਨ੍ਹਾਂ ਦਾ ਅੱਜ ਯਾਦ ਦੇ ਵਿੱਚ ਉਹਦੀ ਬਰਸੀ ਮਨਾਈ ਜਾ ਰਹੀ ਹੈ ਅੱਜ ਇੱਥੇ ਪੰਜਾਬੀ ਭਵਨ 'ਚ?
ਇਹਨਾਂ ਦਾ 29ਵੀਂ ਸ਼ਰਧਾਂਜਲੀ ਸਮਾਰੋਹ ਆ। ਕਹਿੰਦੇ ਲੋਕ ਸਿਆਣੇ, ਕਹਿੰਦੇ ਉਸਤਾਦਾਂ ਦੇ ਉਸਤਾਦ ਸ੍ਰੀ ਚਾਂਦੀ ਰਾਮ ਚਾਂਦੀ ਜੀ, ਕਹਿੰਦੇ ਇਹਨਾਂ ਦਾ ਗੀਤ ਬੜਾ ਮਸ਼ਹੂਰ ਸੀ, ਲੈ ਜਾ ਛੱਲੀਆਂ ਪੁੰਨਾ ਲਵੀਂ ਦਾਣੇ ਵੇ ਮਿੱਤਰਾ ਦੂਰ ਦਿਆ, ਲੈ ਜਾ ਛੱਲੀਆਂ, ਲੈ ਜਾ ਛੱਲੀਆਂ ਪੁੰਨਾ ਲਵੀਂ ਦਾਣੇ ਵੇ ਮਿੱਤਰਾ ਦੂਰ ਦਿਆ, ਤੇਰੇ ਖੁਸ਼ਕ ਮੱਕੀ ਦੇ ਦਾਣੇ ਮਿੱਤਰਾਂ ਨੇ, ਮਿੱਤਰਾਂ ਨੇ ਨਹੀਂ ਉਹ ਚੱਬਣੇ, ਤੇਰੇ ਖੁਸ਼ਕ ਮੱਕੀ ਦੇ ਦਾਣੇ ਨੀ ਮਿੱਤਰਾਂ ਨੇ ਨਹੀਂ ਉਹ ਚੰਪਣੇ। ਅਸੀਂ ਇਹਨਾਂ ਨੂੰ ਸਿਰ ਝੁਕਾਉਂਦੇ ਹਾਂ, ਇਹਨਾਂ ਦੇ ਬੋਲਾਂ ਨੂੰ, ਇਹਨਾਂ ਦੇ ਸ਼ਬਦਾਂ ਨੂੰ, ਕਿਹੋ ਜਿਹੇ ਇਹਨਾਂ ਦੇ ਸ਼ਬਦ ਸੀ, ਅੱਜ ਵੀ ਜੇ ਸੁਣਾਈਏ ਸੰਸਾਰ ਦੇ ਲੋਕਾਂ ਨੂੰ ਤੇ ਰੂਹ ਦੇ ਵਿੱਚੋਂ ਨਿਕਲੇ ਸ਼ਬਦ ਤੇ ਇਹਨਾਂ ਦੀ ਯਾਦ ਨੂੰ ਤਾਜ਼ਾ ਕਰਵਾਉਂਦੇ ਨੇ, ਕਹਿੰਦੇ ਲੋਕ ਸਿਆਣੇ। ਧੰਨਵਾਦ, ਸਤਿ ਸ੍ਰੀ ਅਕਾਲ। ਅੱਗੇ ਸਾਡਾ ਸ਼ੁਭ ਨਾਮ ਮਲਕੀਤ ਸਿੰਘ ਮਾਲੜਾ ਤੇ ਅਸੀਂ ਸੀਨੀਅਰ ਪੱਤਰਕਾਰ ਸਾਹਿਬ ਕੈੜਾ ਸਾਹਿਬ।
ਸਰ, ਤੁਹਾਡਾ ਸ਼ੁਭ ਨਾਮ? ਹਾਂਜੀ ਸਰ, ਅੱਜ ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਦਿਆਲ ਸਿੰਘ ਥੂਹੀ।
ਹਾਂ।
ਤੇ ਅੱਜ ਅਸੀਂ ਇੱਥੇ ਉਸਤਾਦ ਸ਼੍ਰੀ ਚਾਂਦੀ ਰਾਮ ਚਾਂਦੀ ਉਹਨਾਂ ਦੀ 29ਵੀਂ ਬਰਸੀ ਦੇ ਸੰਬੰਧ ਵਿੱਚ ਸ਼ਾਮਲ ਹੋਏ ਹਾਂ ਤੇ ਇਹ ਸ਼ਰਧਾਂਜਲੀ ਸਮਾਰੋਹ ਉਹਨਾਂ ਦੇ ਸ਼ਾਗਿਰਦਾਂ ਵੱਲੋਂ ਤੇ ਉਹਨਾਂ ਦੇ ਉਪਾਸ਼ਕਾਂ ਵੱਲੋਂ, ਪ੍ਰਸ਼ੰਸਕਾਂ ਵੱਲੋਂ ਆਯੋਜਿਤ ਕੀਤਾ ਜਾ ਰਿਹਾ ਹੈ। ਤੇ ਮੈਂ ਚਾਂਦੀ ਰਾਮ ਚਾਂਦੀ ਜੀ ਦੇ ਜੀਵਨ ਬਾਰੇ ਇੱਕ ਪੁਸਤਕ ਲਿਖੀ ਤੇ ਕੁਝ ਸਾਲ ਪਹਿਲਾਂ, ਤੇ ਉਸ ਪੁਸਤਕ ਦੇ ਵਿੱਚ ਉਹਨਾਂ ਦੇ ਜੀਵਨ ਦੇ ਹਰ ਪੱਖ ਨੂੰ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਬੜੀ ਮਿਹਨਤ ਦੇ ਨਾਲ ਉਹ ਪੁਸਤਕ ਤਿਆਰ ਕੀਤੀ ਸੀ ਤੇ ਉਸ ਦੇ ਵਿੱਚ ਉਹਨਾਂ ਦੇ ਸ਼ਾਗਿਰਦਾਂ ਨੇ ਯੋਗਦਾਨ ਪਾਇਆ, ਉਹਨਾਂ ਨੇ ਜਾਣਕਾਰੀਆਂ ਦਿੱਤੀਆਂ, ਜਿੰਨਾ ਕੁ ਵੀ ਅਸੀਂ ਕਰ ਸਕਦੇ ਸੀ, ਜਿੱਥੇ ਜਿੱਥੇ ਉਹ ਰਹੇ ਉੱਥੋਂ ਉੱਥੋਂ ਅਸੀਂ ਜਾਣਕਾਰੀ ਇਕੱਤਰ ਕੀਤੀ ਤੇ ਉਹ ਪੁਸਤਕ ਤਿਆਰ ਹੋਈ। ਤੇ ਉਸ ਤੋਂ ਬਾਅਦ ਅੱਜ ਇੱਥੇ ਮੈਨੂੰ ਬੁਲਾਇਆ ਗਿਆ ਵਿਸ਼ੇਸ਼ ਤੌਰ ਦੇ ਉੱਤੇ ਇਸ ਸ਼ਰਧਾਂਜਲੀ ਸਮਾਰੋਹ ਦੇ ਵਿੱਚ, ਤੇ ਅਸੀਂ ਅੱਜ ਹਾਜ਼ਰੀ ਭਰ ਰਹੇ ਹਾਂ, ਦੇਖ ਰਹੇ ਹਾਂ ਵੀ ਬੜਾ ਵਧੀਆ ਪ੍ਰੋਗਰਾਮ ਇਹਨਾਂ ਵੱਲੋਂ ਆਯੋਜਿਤ ਕੀਤਾ ਗਿਆ ਪ੍ਰਬੰਧਕਾਂ ਵੱਲੋਂ। ਸੋ ਬਹੁਤ ਬਹੁਤ ਮਿਹਰਬਾਨੀ। ਆਸ ਹੈ ਇਸੇ ਤਰ੍ਹਾਂ ਇਹ ਉਹਨਾਂ ਦੇ ਨਾਂ ਨੂੰ ਅੱਗੇ ਵਧਾਉਂਦੇ ਰਹਿਣਗੇ, ਚਮਕਾਉਂਦੇ ਰਹਿਣਗੇ। ਧੰਨਵਾਦ।